ਦੇ ਵਿੱਚ ਧਰਨਾ ਇਦਾਂ ਸੀਗਾ ਜੀ ਬਈ ਸਭ ਤੋਂ ਪਹਿਲਾਂ ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਮੈਂਬਰ ਸੂਬਾ ਕਮੇਟੀ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ। ਅਸੀਂ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਬਿਲਗੇ ਪੁਲਿਸ ਦੀਆਂ ਬੇਈਮਾਨੀਆਂ, ਭ੍ਰਿਸ਼ਟਾਚਾਰ, ਕਰਪਸ਼ਨ, ਧੱਕੇਸ਼ਾਹੀ, ਉਹਦੇ ਖਿਲਾਫ ਪਹਿਲਾਂ ਐਸਐਚਓ ਸਾਹਿਬ ਬਿਲਗਾ ਦੇ ਵੀ ਧਿਆਨ ਵਿੱਚ ਗੱਲਾਂ ਲਿਆਂਦੀਆਂ, ਪਰ ਸਾਡੀਆਂ ਗੱਲਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਅਸੀਂ ਪਿਛਲੇ ਦਿਨਾਂ ਦੇ ਵਿੱਚ ਐਲਾਨ ਕੀਤਾ ਸੀ ਕਿ ਜੇ ਪੁਲਿਸ ਨੇ ਆਪਣੇ ਆਪ ਨੂੰ ਮੋੜ ਨਾ ਕੱਟਿਆ ਤਾਂ ਅਸੀਂ ਬਿਲਗੇ ਜਿਹੜਾ ਥਾਣੇ ਮੂਹਰੇ 30 ਮਈ ਨੂੰ, ਜੂਨ ਨੂੰ ਉਹ ਧਰਨਾ ਲਾਵਾਂਗੇ। ਅੱਜ ਅਸੀਂ ਬਿਲਗਾ ਦੇ ਨਗਰ ਪੰਚਾਇਤ ਦੇ ਦਫ਼ਤਰ ਦੇ ਸਾਹਮਣੇ ਇਕੱਠੇ ਹੋ ਕੇ ਪਿੰਡ ਦੇ ਵਿੱਚ ਮਾਰਚ ਕਰਕੇ ਇੱਥੇ ਧਰਨਾ ਦਿੱਤਾ। ਧਰਨੇ ਦਾ ਮੇਨ ਕਾਰਨ ਇਹ ਆ ਵੀ ਛੋਟ ਛੋਟੀਆਂ ਗੱਲਾਂ ਆਮ ਲੋਕਾਂ ਦੀਆਂ ਉਹ ਮਸਲੇ ਹੱਲ ਨਹੀਂ ਹੋ ਰਹੇ। ਤਾਂ ਇੱਥੇ ਜਿਹੜੇ ਦੋ ਏਐਸਆਈ ਆ, ਵਿਜੇ ਕੁਮਾਰ ਤੇ ਦੂਸਰਾ ਚਰਨਜੀਤ ਸਿੰਘ, ਇਹ ਸ਼ਰੇਆਮ ਭ੍ਰਿਸ਼ਟਾਚਾਰ ਦੀਆਂ ਧੜੀਆਂ ਤੋਲੀਆਂ ਆ। ਇੱਥੇ ਸਾਡੇ ਧਰਨੇ ਦੇ ਵਿੱਚ ਕੋਈ ਬੀਬੀ ਕਹਿੰਦੀ ਆ ਮੇਰੇ ਤੋਂ 5000 ਲੈ ਆਇਆ, ਕੋਈ ਕਹਿੰਦੀ ਮੇਰੇ ਤੋਂ 3000 ਲੈ ਆਇਆ, ਕੋਈ ਕਹਿੰਦੀ ਮੇਰੇ ਤੋਂ ਮੇਰਾ ਮੋਬਾਈਲ ਰੱਖ ਲਿਆ। ਵਿਜੇ ਕੁਮਾਰ ਇਦਾਂ ਦਾ ਸਾਥੀ ਵੀ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਐਕਸੀਡੈਂਟ ਹੋ ਗਿਆ, ਦੋਹਾਂ ਧਿਰਾਂ ਦਾ ਫੈਸਲਾ ਹੋ ਗਿਆ, ਟਰੈਕਟਰ ਟਰਾਲੀ ਛੱਡਣ ਲਈ 1 ਲੱਖ ਰੁਪਈਆ ਮੰਗਿਆ ਗਿਆ। ਚਰਨਜੀਤ ਕਿਸੇ ਤੋਂ 28,000 ਲੈ ਲਿਆ, ਕਿਸੇ ਤੋਂ 30,000 ਲੈ ਲਿਆ, ਕਿਸੇ ਤੋਂ 15,000 ਲੈ ਲਿਆ, ਜਾਣੀ ਇਹ ਹਾਲਤਾਂ ਬਣੀਆਂ ਆ। ਅਸੀਂ ਇਸ ਭ੍ਰਿਸ਼ਟਾਚਾਰ ਦੇ ਖਿਲਾਫ ਲੋਕਾਂ ਦੇ ਜਿਹੜੇ ਮਸਲੇ ਸੀ ਉਹਦਾ ਅੱਜ ਧਰਨਾ ਦਿੱਤਾ ਵੱਡੀ ਵੱਡੀ ਪੱਧਰ ਤੇ। ਉਪਰੰਤ ਇੰਸਪੈਕਟਰ ਸਿਕੰਦਰ ਸਿੰਘ, ਜਿਹਦੀ ਡੀਐਸਪੀ ਸਾਹਿਬ ਫਿਲੌਰ ਨੇ ਡਿਊਟੀ ਲਾਈ ਆ, ਉਹਨੇ ਆਣ ਕੇ ਸਾਡੀ ਗੱਲ ਸੁਣੀ ਆ ਤੇ ਜਿਹੜੇ ਕੁਛ ਮਸਲੇ ਆ ਜਿਹੜੇ ਜਲਦੀ ਹੱਲ ਹੋਣ ਵਾਲੇ ਆ, ਉਹ ਨਹੀਂ ਸਾਨੂੰ ਭਰੋਸਾ ਦਿੱਤਾ। ਅਸੀਂ ਮੀਟਿੰਗ ਦਾ ਡੈਪੂਟੇਸ਼ਨ ਗਏ ਸੀ ਅੰਦਰ, ਉਹਨੇ ਭਰੋਸਾ ਦਿੱਤਾ ਵੀ ਅਸੀਂ ਕੁਛ ਮਸਲੇ ਜਿਹੜੇ ਆ ਉਹ ਤੁਹਾਡੇ ਇਹਨਾਂ ਦਿਨਾਂ 'ਚ ਹੱਲ ਕਰ ਦੇਣਗੇ। ਦੋ ਤਿੰਨ ਮਸਲੇ ਤਾਂ ਅੱਜ ਨਹੀਂ ਮੌਕੇ ਤੇ ਜਿਹੜੇ ਬਿਆਨ ਲੈ ਕੇ ਜੋ ਵੀ ਉਹਦੀ ਕਾਰਵਾਈ ਕਰਨੀ ਸੀ ਕਰਕੇ ਸ਼ੁਰੂ ਕਰ ਦਿੱਤੀ ਆ। ਔਰ ਸਾਨੂੰ ਬਾਕੀ ਵੀ ਇਹ ਭਰੋਸਾ ਦਿੱਤਾ ਵੀ 2 ਜਾਂ 3 ਦਿਨ ਦੇ ਵਿੱਚ ਜਿਹੜੇ ਬਾਕੀ ਵੀ ਅਸੀਂ ਮਸਲੇ ਤੁਹਾਡੇ ਹੱਲ ਕਰ ਦਿੰਦੇ ਆ। ਆ ਜਿਹੜੀਆਂ ਇੱਥੇ ਧਰਨੇ 'ਚ ਆਈਆਂ ਬੀਬੀਆਂ, ਮਜ਼ਦੂਰ ਬੀਬੀਆਂ, ਉਹਨੇ ਐਨ ਰੋ ਰੋ ਕੇ ਆਪਣੀਆਂ ਕਹਾਣੀਆਂ ਦੱਸੀਆਂ ਕਿ ਸਾਡੇ ਨਾਲ ਪੁਲਿਸ ਥੱਲੇ ਆਹ ਕਰਦੀ ਆ। ਐਸਐਚਓ ਸਾਹਿਬ ਨੇ ਇਹ ਭਰੋਸਾ ਦਵਾਇਆ। ਅਸੀਂ ਤਾਂ ਪਹਿਲਾਂ ਮੰਗ ਕਰਦੇ ਸੀ ਵੀ ਇਹਨਾਂ ਨੂੰ ਇੱਥੋਂ ਬਦਲਿਆ ਜਾਵੇ, ਪਰ ਅਸੀਂ ਇਹ ਕਹਿੰਦੇ ਹੁੰਦੇ ਆ ਵੀ ਜਿਹੜੇ ਜੋ ਇੱਥੇ ਇਹ ਕੰਜਰਖਾਨਾ ਕਰਦੇ ਨੇ ਦੂਜਿਆਂ ਥਾਣਿਆਂ 'ਚ ਵੀ ਇਹ ਕਰਨਾ। ਪਰ ਹੁਣ ਅਸੀਂ ਅੱਜ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦੇ ਆ ਵੀ ਇਹ ਜਿਹੜਾ ਚਾਹੇ ਹੋਰ ਵੀ ਕੋਈ ਪੁਲਿਸ ਅਧਿਕਾਰੀ ਆ, ਇਹ ਖਾਸ ਤੌਰ ਤੇ ਵਿਜੇ ਤੇ ਚਰਨਜੀਤ ਨੂੰ ਹੁਣ ਬੇ ਕਿਸੇ ਕੋਲੋਂ ਪੈਸਾ ਫੜਨਾ ਸੋਚ ਸਮਝ ਕੇ ਫੜੇ। ਅੱਜ ਇਹ ਇੰਸਪੈਕਟਰ ਸਿਕੰਦਰ ਸਿੰਘ ਦੀ ਭਰੋਸਾ ਦੇਣ ਤੋਂ ਬਾਅਦ ਅਸੀਂ ਇਹ ਧਰਨਾ ਖਤਮ ਕੀਤਾ।
ਕੀ ਉਮੀਦ ਹੈ ਤੁਹਾਨੂੰ, ਜਿਹੜਾ ਵਾਅਦਾ ਕੀਤਾ ਤੁਹਾਡੇ ਨਾਲ ਉਹ ਇਹ ਨਿਭਾਊਗੀ ਪੁਲਿਸ ਬਿਲਗਾ?
ਦੇਖੋ, ਡੀਐਸਪੀ ਸਾਹਿਬ ਦਾ ਸਾਨੂੰ ਟੈਲੀਫੋਨ ਆਇਆ ਸੀ। ਮੈਂ ਉਹਨਾਂ ਨੂੰ ਪਹਿਲਾਂ ਹੀ ਗੱਲ ਕੀਤੀ ਸੀ ਵੀ ਅਸੀਂ ਗੋਲੀਆਂ ਲੈ ਕੇ ਨਹੀਂ ਜਾਣਾ, ਅਸੀਂ ਇਹਦਾ ਕੋਈ ਰਿਜ਼ਲਟ ਕੱਢਣਾ। ਡੀਐਸਪੀ ਸਾਹਿਬ ਨੇ ਸਾਨੂੰ ਫੋਨ ਤੇ ਵੀ ਭਰੋਸਾ ਦਿੱਤਾ, ਕਹਿੰਦੇ ਮੈਂ ਨਵੇਂ ਸ਼ਹਿਰ ਗਿਆ ਆ ਵੀ ਜਿਹੜਾ ਤੁਹਾਡੇ ਨਾਲ ਕੋਈ ਵੀ ਅਧਿਕਾਰੀ ਕਰੂਗਾ, ਸਾਂਝ ਪਾਊ, ਉਹ ਤੁਹਾਡਾ ਕੱਲਾ ਕੱਲਾ ਮਸਲਾ ਹੱਲ ਹੋਊ। ਸਾਨੂੰ ਭਰੋਸਾ ਹੈਗਾ, ਪਰ ਨਾਲ ਅਸੀਂ ਫੇਰ ਵੀ ਇਹ ਭਰੋਸਾ ਹੋਣ ਦੇ ਬਾਵਜੂਦ ਵੀ ਅਸੀਂ ਲੋਕਾਂ ਨੂੰ ਸੱਦਾ ਵੀ ਕੱਲ੍ਹ ਨੂੰ ਲੜਾਈ ਲਈ ਫੇਰ ਵੀ ਤਿਆਰ।
ਧੰਨਵਾਦ।